ਸਤਿ ਸ਼੍ਰੀ ਅਕਾਲ ਜੀ। Japuji sahib ਦੀ ਬਾਣੀ ਬਹੁਤ ਹੀ ਗਹਿਰੀ ਹੈ ਤੇ ਅੱਜ ਆਪਾਂ ਇਸ ਦੇ ਇੱਕ ਬਹੁਤ ਖਾਸ ਸੰਕਲਪ ਮੰਨੈ ਦੀ ਅਵਸਥਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਵੱਡਾ ਸਵਾਲ ਜਿਹੜਾ Japuji sahib ਦੇ ਸ਼ੁਰੂ ਵਿੱਚ ਹੀ ਆਉਂਦਾ ਹੈ, ਉਹ ਇਹ ਹੈ ਕਿ ਝੂਠ ਦੀਆਂ ਕੰਧਾਂ ਨੂੰ ਤੋੜ ਕੇ ਸੱਚ ਨਾਲ ਕਿਵੇਂ ਜੁੜਿਆ ਜਾਵੇ। ਇਹ ਸਿਰਫ ਇੱਕ ਸਵਾਲ ਨਹੀਂ ਹੈ, ਇਹ ਤਾਂ ਇੱਕ ਖੋਜ ਹੈ, ਇੱਕ ਸਫ਼ਰ ਹੈ ਤੇ ਅੱਜ ਦੀ ਸਾਡੀ ਇਹ ਵਿਚਾਰ ਚਰਚਾ ਇਸੇ ਜਵਾਬ ਦੀ ਤਲਾਸ਼ ਵਿੱਚ ਹੈ। ਤਾਂ ਫਿਰ ਇਹ ਅਧਿਆਤਮਿਕ ਸਫ਼ਰ ਸ਼ੁਰੂ ਕਿੱਥੋਂ ਹੁੰਦਾ ਹੈ? ਦੇਖੋ, ਇਹ ਕਿਸੇ ਬਾਹਰੀ ਕਰਮ ਕਾਂਡ ਨਾਲ ਨਹੀਂ, ਸਗੋਂ ਇੱਕ ਖਾਸ ਕਿਸਮ ਦੇ ਸੁਣਨ ਨਾਲ ਸ਼ੁਰੂ ਹੁੰਦਾ ਹੈ।
ਦੇਖੋ, ਇਹ ਸਿਰਫ ਕੰਨਾਂ ਨਾਲ ਆਵਾਜ਼ ਸੁਣਨ ਦੀ ਗੱਲ ਨਹੀਂ ਹੋ ਰਹੀ। ਸੁਣਿਆ ਦਾ ਮਤਲਬ ਹੈ ਪੂਰੇ ਧਿਆਨ ਨਾਲ, ਪੂਰੀ ਚੇਤਨਤਾ ਨਾਲ ਕਿਸੇ ਸੱਚੇ ਸਰੋਤ ਤੋਂ, ਸਤਿਗੁਰੂ ਤੋਂ ਉਸ ਬ੍ਰਹਮ ਗਿਆਨ ਨੂੰ ਗ੍ਰਹਿਣ ਕਰਨਾ। ਸਮਝੋ ਕਿ ਇਹ ਪੂਰੇ ਸਫ਼ਰ ਦੀ ਨੀਂਹ ਹੈ।
ਸੰਤ ਤੇਜਾ ਸਿੰਘ ਜੀ ਦਾ ਇਹ ਅਨੁਵਾਦ ਇਸ ਗੱਲ ਤੇ ਕਿੰਨਾ ਵਧੀਆ ਜ਼ੋਰ ਦਿੰਦਾ ਹੈ ਕਿ ਸੁਣਨਾ ਇੱਕ ਐਕਟਿਵ, ਇੱਕ ਕਿਰਿਆਸ਼ੀਲ ਪ੍ਰਕਿਰਿਆ ਹੈ। ਮਤਲਬ ਸਿਰਫ ਸੁਣਿਆ ਨਹੀਂ, ਬਲਕਿ ਸੁਣੇ ਹੋਏ ਨੂੰ ਆਪਣੇ ਮਨ ਵਿੱਚ ਤੋਲਿਆ, ਉਸ ਉੱਤੇ ਵਿਚਾਰ ਕੀਤਾ।
ਅੱਛਾ, ਸੁਣਨ ਤੋਂ ਬਾਅਦ ਆਉਂਦਾ ਹੈ ਅਗਲਾ ਅਤੇ ਸ਼ਾਇਦ ਸਭ ਤੋਂ ਜ਼ਰੂਰੀ ਕਦਮ, ਜਿਸ ਨੂੰ ਮੰਨੇ ਕਿਹਾ ਜਾਂਦਾ ਹੈ। ਆਓ ਦੇਖੀਏ ਕਿ ਇਹ ਸਾਡੇ ਸਫ਼ਰ ਨੂੰ ਕਿਵੇਂ ਇੱਕ ਨਵਾਂ ਮੋੜ ਦਿੰਦਾ ਹੈ।
ਮੰਨੇ ਦਾ ਮਤਲਬ ਸਿਰਫ ਵਿਸ਼ਵਾਸ ਕਰਨਾ ਨਹੀਂ ਹੈ, ਇਹ ਇੱਕ ਬਹੁਤ ਡੂੰਘੀ ਸਵੀਕ੍ਰਿਤੀ ਹੈ, ਇੱਕ ਅਜਿਹਾ ਪੱਕਾ ਯਕੀਨ ਜਿਹੜਾ ਅੰਦਰੋਂ ਉੱਠਦਾ ਹੈ ਤੇ ਜਿਸ ਨੂੰ ਕੋਈ ਹਿਲਾ ਨਹੀਂ ਸਕਦਾ। ਯਾਨੀ ਕਿ ਗਿਆਨ ਨੂੰ ਸਿਰਫ ਜਾਣਨਾ ਨਹੀਂ, ਬਲਕਿ ਉਸ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਣਾ। ਤਾਂ ਫਰਕ ਬਿਲਕੁਲ ਸਾਫ਼ ਹੈ। ਸਧਾਰਨ ਵਿਸ਼ਵਾਸ ਹੁੰਦਾ ਹੈ ਸਿਰਫ ਦਿਮਾਗ ਨਾਲ ਕਿਸੇ ਗੱਲ ਨੂੰ ਮੰਨ ਲੈਣਾ, ਜਿਸ ਨੂੰ ਕੋਈ ਸ਼ੱਕ ਆ ਕੇ ਹਿਲਾ ਵੀ ਸਕਦਾ ਹੈ। ਪਰ ਮੰਨਿਆ ਹੈ ਉਸ ਸੱਚਾਈ ਨੂੰ ਦਿਲ ਵਿੱਚ ਵਸਾ ਲੈਣਾ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਕੋਈ ਰਾਹ ਬਾਰੇ ਸਿਰਫ ਜਾਣਕਾਰੀ ਰੱਖਦਾ ਹੋਵੇ ਤੇ ਦੂਜਾ ਅਸਲ ਵਿੱਚ ਉਸ ਰਾਹ ਤੇ ਤੁਰ ਰਿਹਾ ਹੋਵੇ। ਇਹ ਉਹ ਮੂਲ ਪੌੜੀਆਂ ਹਨ ਜਿੱਥੋਂ ਮੰਨੇ ਦਾ ਸਾਰਾ ਗਿਆਨ ਆਉਂਦਾ ਹੈ। ਤੇ ਖੁਦ ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਅਵਸਥਾ ਦੀ ਮਹਿਮਾ ਇੰਨੀ ਜ਼ਿਆਦਾ ਹੈ, ਇਸ ਦੇ ਫਲ ਇੰਨੇ ਮਿੱਠੇ ਨੇ ਕਿ ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਸੰਭਵ ਹੀ ਨਹੀਂ। ਤੇ ਇਹ ਦੇਖੋ ਕਿੰਨੀ ਸ਼ਕਤੀਸ਼ਾਲੀ ਉਦਾਹਰਣ ਹੈ ਕਿ ਇਸ ਅਵਸਥਾ ਨੂੰ ਪਾਉਣ ਤੇ ਹੁੰਦਾ ਕੀ ਹੈ। ਮੰਨਿਆਂ ਦਾ ਅਸਰ ਤੁਰੰਤ ਹੁੰਦਾ ਹੈ। ਜਿਵੇਂ ਹੀ ਮਨ ਸਤਿਗੁਰੂ ਦੀਆਂ ਸਿੱਖਿਆਵਾਂ ਤੇ ਟਿਕਦਾ ਹੈ, ਉਹ ਦੁਨਿਆਵੀ ਇੱਛਾਵਾਂ ਦੇ ਬੰਧਨ ਤੋਂ ਆਜ਼ਾਦ ਹੋ ਜਾਂਦਾ ਹੈ।
ਪਰ ਮੰਨੇ ਸਿਰਫ ਇੱਕ ਅੰਦਰੂਨੀ ਅਹਿਸਾਸ ਨਹੀਂ ਹੈ, ਇਸ ਦਾ ਅਸਰ ਇਨਸਾਨ ਦੇ ਪੂਰੇ ਚਰਿੱਤਰ, ਪੂਰੀ ਚੇਤਨਾ ਤੇ ਪੈਂਦਾ ਹੈ, ਜੋ ਬਾਹਰੋਂ ਵੀ ਦਿਖਾਈ ਦਿੰਦਾ ਹੈ।
ਇਸ ਦਾ ਪ੍ਰਭਾਵ ਇੰਨਾ ਡੂੰਘਾ ਹੁੰਦਾ ਹੈ ਕਿ ਇਹ ਦੁਨੀਆ ਨੂੰ ਦੇਖਣ ਦਾ ਤੇ ਆਪਣੇ ਆਪ ਨੂੰ ਸਮਝਣ ਦਾ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ। ਇੱਕ ਨਵੀਂ ਚੇਤਨਾ ਦਾ ਜਨਮ ਹੁੰਦਾ ਹੈ।
ਤਾਂ ਸਵਾਲ ਉੱਠਦਾ ਹੈ ਕਿ ਜਿਸ ਇਨਸਾਨ ਨੇ ਮੰਨਣੇ ਦੀ ਅਵਸਥਾ ਪਾ ਲਈ, ਉਸ ਦੀ ਪਹਿਚਾਣ ਕੀ ਹੈ? ਬਾਣੀ ਦੇ ਹਿਸਾਬ ਨਾਲ ਉਹਨਾਂ ਦਾ ਮਨ ਹਮੇਸ਼ਾ ਇੱਕ ਆਨੰਦ, ਇੱਕ ਖੇੜੇ ਵਿੱਚ ਰਹਿੰਦਾ ਹੈ। ਉਹਨਾਂ ਨੂੰ ਆਤਮ ਗਿਆਨ ਹਾਸਲ ਹੁੰਦਾ ਹੈ। ਉਹ ਮੌਤ ਦੇ ਡਰ ਤੋਂ ਮੁਕਤ ਹੋ ਜਾਂਦੇ ਨੇ ਤੇ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਦੇ। ਸਹੀ ਮਾਇਨਿਆਂ ਵਿੱਚ ਇੱਕ ਆਦਰਸ਼ ਇਨਸਾਨ ਬਣ ਜਾਂਦੇ ਹਨ।
ਤਾਂ ਸਭ ਤੋਂ ਜ਼ਰੂਰੀ ਨੁਕਤਾ ਇਹ ਹੈ ਕਿ ਇਹ ਸਿਰਫ ਕੁਝ ਚੰਗੇ ਗੁਣ ਅਪਣਾਉਣ ਦੀ ਗੱਲ ਨਹੀਂ, ਇਹ ਤਾਂ ਹੋਂਦ ਦੀ, ਵਜੂਦ ਦੀ ਇੱਕ ਬੁਨਿਆਦੀ ਤਬਦੀਲੀ ਹੈ। ਇਹ ਜੀਵਨ ਜਿਉਣ ਦਾ ਇੱਕ ਬਿਲਕੁਲ ਨਵਾਂ ਤਰੀਕਾ ਹੈ।
ਤਾਂ ਹੁਣ ਆਪਾਂ ਇਸ ਸਫ਼ਰ ਦੇ ਸਿਖਰ ਤੇ ਪਹੁੰਚਦੇ ਹਾਂ। ਸੁਣਨ ਅਤੇ ਫਿਰ ਮੰਨਣ ਦੇ ਪੜਾਵਾਂ ਵਿੱਚੋਂ ਲੰਘ ਕੇ ਆਖਰੀ ਮੰਜ਼ਿਲ ਕੀ ਹੈ? ਅੰਤਿਮ ਨਤੀਜਾ ਕੀ ਨਿਕਲਦਾ ਹੈ?
ਜੇ ਆਪਾਂ ਇਸ ਪੂਰੇ ਅਧਿਆਤਮਿਕ ਸਫ਼ਰ ਨੂੰ ਕੁਝ ਸੌਖੇ ਕਦਮਾਂ ਵਿੱਚ ਵੇਖੀਏ, ਤਾਂ ਇਹ ਇਸ ਤਰ੍ਹਾਂ ਬਣਦਾ ਹੈ। ਪਹਿਲਾ ਕਦਮ ਹੈ ਸੱਚ ਨੂੰ ਸੁਣਨਾ, ਦੂਜਾ ਉਸ ਸੱਚ ਨੂੰ ਆਪਣੇ ਅੰਦਰ ਵਸਾਣਾ ਤੇ ਤੀਜਾ ਤੇ ਆਖਰੀ ਕਦਮ ਖੁਦ ਉਸ ਸੱਚ ਦਾ ਰੂਪ ਹੋ ਜਾਣਾ।
ਅਤੇ ਇਹ ਹੈ ਉਹ ਸ਼ਾਨਦਾਰ ਸਿੱਟਾ। ਇਹ ਅੰਤਿਮ ਮੰਜ਼ਿਲ ਹੈ, ਪਰਮਾਤਮਾ ਨਾਲ ਇੱਕ ਮਿੱਕ ਹੋ ਜਾਣਾ, ਉਸ ਵਿੱਚ ਅਭੇਦ ਹੋ ਜਾਣਾ, ਇਸੇ ਧਰਤੀ ਤੇ, ਇਸੇ ਜੀਵਨ ਵਿੱਚ ਬ੍ਰਹਮ ਚੇਤਨਾ ਦੀ ਅਵਸਥਾ ਨੂੰ ਪਾ ਲੈਣਾ। ਤਾਂ ਅੰਤ ਵਿੱਚ ਇਹ ਵਿਚਾਰ ਸਾਡੇ ਸਾਹਮਣੇ ਆਉਂਦਾ ਹੈ, ਜੇਕਰ ਸੱਚ ਨੂੰ ਸੁਣਨਾ ਪਹਿਲਾ ਕਦਮ ਹੈ ਅਤੇ ਉਸ ਨੂੰ ਮੰਨਣਾ ਇੱਕ ਵੱਡਾ ਪਰਿਵਰਤਨ ਹੈ, ਤਾਂ ਇਹ ਸਵਾਲ ਪੈਦਾ ਹੁੰਦਾ ਹੈ, ਸਾਡੇ ਵਿੱਚੋਂ ਹਰ ਇੱਕ ਲਈ ਇਹ ਯਾਤਰਾ ਕਿੱਥੇ ਔਰ ਕਦੋਂ ਸ਼ੁਰੂ ਹੁੰਦੀ ਹੈ? ਇਸ ਬਾਰੇ ਸੋਚ ਵਿਚਾਰ ਜ਼ਰੂਰ ਕਰਨਾ।